ਨੇ ਜਾਂ ਕਿਸੇ ਮੰਤਰੀ ਨੇ, ਮੁੱਖ ਮੰਤਰੀ ਨੇ ਲੰਘਣਾ ਹੋਵੇ, ਜੇ ਨਾ ਸੜਕ ਇਹ ਸੋਨੇ ਵਰਗੀ ਬਣਾ ਦੋ, ਮੇਰਾ ਨਾਂ ਵਟਾ ਦਿਓ।
ਇਹ ਜਿਹੜੀ ਰੋਡ ਹੈ, ਇਹ ਸਾਡੇ ਅੰਡਰ ਨਹੀਂ ਆਉਂਦੀ, ਫਿਰ ਵੀ ਅਸੀਂ ਕੰਮ ਕਰਾ ਰਹੇ ਹਾਂ। ਇਹ ਖੰਨੇ ਦੇ ਅੰਡਰ ਆਉਂਦੀ ਹੈ।
ਜਿਹੜਾ ਇੱਥੋਂ ਦਾ ਮੰਤਰੀ ਆ, ਜਿਹੜਾ ਖੰਨੇ ਨੂੰ ਚੰਡੀਗੜ੍ਹ ਬਣਾਉਣ ਦੇ ਦਾਅਵੇ ਕਰਦਾ ਸੀ, ਉਹ ਚੰਡੀਗੜ੍ਹ ਜਾਣ ਵਾਲੇ ਰਸਤੇ ਨੂੰ ਤਾਂ ਪੱਕਾ ਨਹੀਂ ਕਰ ਸਕਿਆ। ਹਾਲਾਤ ਦੇਖ ਲਓ ਤੁਹਾਡੇ ਸਾਹਮਣੇ ਕੀ ਨੇ। ਲੋਕ, ਸਾਡੀਆਂ ਬੱਚੀਆਂ, ਸਾਡੇ ਬੇਟੇ ਬੱਚੇ ਜਿੰਨੇ, ਸਾਡੀਆਂ ਮਾਤਾਵਾਂ, ਭੈਣਾਂ, ਸਾਡੇ ਬਜ਼ੁਰਗ ਇੱਥੇ ਲੰਘਦੇ ਗਿਰਦੇ ਆ, ਸੱਟਾਂ ਵੱਜਦੀਆਂ, ਇੱਥੇ ਮੌਤਾਂ ਵੀ ਕਈ ਹੋ ਚੁੱਕੀਆਂ ਨੇ। ਜਿਹੜਾ ਪੰਜਾਬ ਦਾ ਪੰਚਾਇਤ ਮੰਤਰੀ ਹੋਵੇ, ਆਪਦੇ ਪਿੰਡਾਂ ਨੂੰ ਜਾਣ ਵਾਲੇ ਰਸਤਿਆਂ ਨੂੰ, ਪੰਚਾਇਤਾਂ ਦੇ ਜਾਣ ਵਾਲੇ ਰਸਤਿਆਂ ਨੂੰ ਨਹੀਂ ਸਵਾਰ ਸਕਦਾ, ਉਹ ਪੰਜਾਬ ਦਾ ਕੀ ਕਰਨਗੇ? ਮੈਂ ਤਾਂ ਕਹੂੰਗਾ ਇੱਥੋਂ ਦਾ ਮੁੱਖ ਮੰਤਰੀ ਵੀ ਡੰਮੀ ਹੈ, ਇੱਥੋਂ ਦੇ ਮੰਤਰੀ ਵੀ ਡੰਮੀ ਨੇ।
ਇਹ ਜਿਹੜਾ ਰੋਡ ਆ, ਜਿੱਥੇ ਤੁਰ ਕੇ ਲੰਘਣਾ ਵੀ ਮੁਸ਼ਕਲ ਹੋਇਆ ਪਿਆ, ਜਿੱਥੇ ਸੜਕ ਦੇ ਹਾਲਾਤ ਇੰਨੇ ਮਾੜੇ ਨੇ ਕਿ ਇੱਥੇ ਇੰਡਸਟਰੀ ਆ ਜਿਹੜੀ ਉਹ ਤਬਾਹ ਹੋ ਚੁੱਕੀ ਆ, ਕੋਈ ਟਰੱਕ ਨਹੀਂ ਲੱਗ ਰਿਹਾ ਤੇ ਹਾਲਾਤ ਦਿਨੋਂ ਦਿਨ ਸੜਕ ਦੇ ਬਦਤਰ ਬਦਤਰ ਹੁੰਦੇ ਜਾ ਰਹੇ ਨੇ। ਈਓ ਸਾਹਿਬ ਨੇ ਉਹ ਕਹਿ ਕੇ ਗਏ ਨੇ ਵੀ ਜਿਹੜੀ ਸੜਕ ਹੈ ਇਹ ਸਾਡੇ ਅਧੀਨ 'ਚ ਨਹੀਂ ਆਉਂਦੀ। ਮੈਂ ਇਹ ਪੁੱਛਣਾ ਚਾਹੁੰਦਾ ਮੌਜੂਦਾ ਸਰਕਾਰ ਨੂੰ, ਕੀ ਇਹ ਸੜਕ ਪਾਕਿਸਤਾਨ ਦੀ ਸੜਕ ਹੈ? ਕੀ ਇਹ ਸੜਕ ਪੰਜਾਬ ਦਾ ਹਿੱਸਾ ਨਹੀਂ? ਇਹ ਲੋਕ ਜਦੋਂ ਅੱਕ ਚੁੱਕੇ ਨੇ ਤਾਂ ਫਿਰ ਆ ਕੇ ਜਿਹੜਾ ਇਹ ਦੁਬਾਰਾ ਅੱਜ ਧਰਨਾ ਲੱਗਿਆ। ਇਹ ਧਰਨਾ ਲਗਾਤਾਰ, ਜਿਵੇਂ ਪ੍ਰਬੰਧਕਾਂ ਨੇ ਦੱਸਿਆ ਵੀ ਇੱਥੇ ਟੈਂਟ ਵੀ ਲੱਗ ਚੁੱਕਿਆ, ਲਗਾਤਾਰ ਧਰਨਾ ਚੱਲੂਗਾ।
ਜਦੋਂ ਵੋਟਾਂ ਲੈਣੀਆਂ ਨੇ ਸਰਕਾਰਾਂ ਨੇ, ਫਿਰ ਘਰ ਘਰ ਆਉਂਦੇ ਨੇ। ਸਾਰ ਪੁੱਛੀ, ਜਿਹੜੇ ਉਦਣ ਐਸਐਚਓ ਸਾਹਿਬ ਸਾਨੂੰ ਦਬਕੇ ਮਾਰ ਰਹੇ ਸੀ, ਨਾ ਆ ਕੇ ਉਹਨਾਂ ਨੇ ਸਾਨੂੰ ਕੋਈ।
ਜੀ ਅੱਜ ਇਸੇ ਰੋਡ ਦੇ ਬਾਬਤ ਧਰਨਾ ਲੱਗਿਆ, ਜਿਹੜੇ ਰੋਡ ਤੇ ਮੈਂ ਕਹੂੰਗਾ ਵੀ 5-5 ਫੁੱਟ ਡੂੰਘੇ ਟੋਏ ਪਏ ਆ, ਲੋਕਾਂ ਨੇ ਪਹਿਲਾਂ ਆਪ ਭਰੇ ਵੀ ਨੇ। ਇਹ ਖੰਨੇ ਗੋਬਿੰਦਗੜ੍ਹ ਦਾ ਮੇਨ ਰੋਡ ਆ, ਜਿਹੜਾ ਚੰਡੀਗੜ੍ਹ ਰੋਡ ਵੱਜਦਾ, 60-65 ਪਿੰਡਾਂ ਨੂੰ ਜੋੜਦਾ, ਮਤਲਬ 20-25 ਪਿੰਡ ਖੰਨੇ ਹਲਕੇ ਦੇ ਪੈਂਦੇ ਆ, 20-25 ਪਿੰਡ ਅਮਲੋਹ ਹਲਕੇ ਦੇ ਪੈਂਦੇ ਆ। ਇਸ ਤੋਂ ਅੱਗੇ ਬਸੀ ਹਲਕੇ ਦੇ ਪਿੰਡ ਨੇ, ਕਿਉਂਕਿ ਇਹ ਚੰਡੀਗੜ੍ਹ ਰੋਡ ਆ, ਇਹ ਪਹਿਲਾਂ ਖੇੜੀ ਨੌ ਸਿੰਘ ਜਾਂਦਾ, ਫਿਰ ਉੱਚੇ ਪਿੰਡ ਜਾਂਦਾ, ਫਿਰ ਖਰੜ ਜੀ ਹੋ ਕੇ ਚੰਡੀਗੜ੍ਹ ਪਹੁੰਚਦਾ। ਇਹ ਅੱਜ ਤੋਂ ਪੁਰਾਣਾ ਹੀ ਰੋਡ, ਚੰਡੀਗੜ੍ਹ ਰੋਡ ਸ਼ੁਰੂ ਤੋਂ ਇਹ ਵੱਜ ਰਿਹਾ। ਪਰ ਇਸੇ ਰੋਡ ਦਾ ਜਿਹੜਾ ਇੱਥੋਂ ਦਾ ਮੰਤਰੀ ਆ, ਜਿਹੜਾ ਖੰਨੇ ਨੂੰ ਚੰਡੀਗੜ੍ਹ ਬਣਾਉਣ ਦੇ ਦਾਅਵੇ ਕਰਦਾ ਸੀ, ਉਹ ਚੰਡੀਗੜ੍ਹ ਜਾਣ ਵਾਲੇ ਰਸਤੇ ਨੂੰ ਤਾਂ ਪੱਕਾ ਨਹੀਂ ਕਰ ਸਕਿਆ। ਹਾਲਾਤ ਦੇਖ ਲਓ ਤੁਹਾਡੇ ਸਾਹਮਣੇ ਕੀ ਨੇ। ਲੋਕ, ਸਾਡੀਆਂ ਬੱਚੀਆਂ, ਸਾਡੇ ਬੇਟੇ ਬੱਚੇ ਜਿੰਨੇ, ਸਾਡੀਆਂ ਮਾਤਾਵਾਂ, ਭੈਣਾਂ, ਸਾਡੇ ਬਜ਼ੁਰਗ ਇੱਥੇ ਲੰਘਦੇ ਗਿਰਦੇ ਆ, ਸੱਟਾਂ ਵੱਜਦੀਆਂ, ਇੱਥੇ ਮੌਤਾਂ ਵੀ ਕਈ ਹੋ ਚੁੱਕੀਆਂ ਨੇ। ਇੱਥੇ ਇੰਡਸਟਰੀ ਜ਼ੋਨ ਆ, ਇੰਡਸਟਰੀ ਦਾ ਮੰਤਰੀ ਵੀ ਰਿਹਾ ਇੱਥੋਂ ਦਾ ਜੋ ਮੰਤਰੀ ਆ ਤਰਨਪ੍ਰੀਤ ਸੌਂਦ, ਇੰਡਸਟਰੀ ਵੀ ਇਹਦੇ ਕੋਲ ਰਹੀ ਆ। ਮਤਲਬ ਇਹ ਹਾਲਾਤ ਇਹੋ ਜਿਹੇ ਨੇ ਕਿ ਆਪਣੇ ਹਲਕੇ ਦਾ ਜਿਹੜਾ ਪੰਜਾਬ ਦਾ ਪੰਚਾਇਤ ਮੰਤਰੀ ਹੋਵੇ, ਆਪਣੇ ਪਿੰਡਾਂ ਨੂੰ ਜਾਣ ਵਾਲੇ ਰਸਤਿਆਂ ਨੂੰ, ਪੰਚਾਇਤਾਂ ਦੇ ਜਾਣ ਵਾਲੇ ਰਸਤਿਆਂ ਨੂੰ ਨਹੀਂ ਸਵਾਰ ਸਕਦਾ, ਉਹ ਪੰਜਾਬ ਦਾ ਕੀ ਕਰਨਗੇ? ਮੈਂ ਤਾਂ ਕਹੂੰਗਾ ਇੱਥੋਂ ਦਾ ਮੁੱਖ ਮੰਤਰੀ ਵੀ ਡੰਮੀ ਹੈ, ਇੱਥੋਂ ਦੇ ਮੰਤਰੀ ਵੀ ਡੰਮੀ ਨੇ। 25-75 ਦੀ ਇਹਨਾਂ ਦੀ ਰੇਸ਼ੋ ਚੱਲਦੀ ਹੈ। ਜਿਹੜਾ ਪੰਜਾਬ ਨੂੰ ਦੱਬ ਕੇ ਲੁੱਟਣ ਲੱਗੇ ਨੇ, 25 ਪੈਸੇ ਖੁਦ ਰੱਖਦੇ ਆ, 75 ਪੈਸੇ ਦਿੱਲੀ ਵਾਲਿਆਂ ਨੂੰ ਭੇਜਦੇ ਆ, ਕਿਉਂਕਿ ਦਿੱਲੀ ਵਾਲਿਆਂ ਨੂੰ ਪੈਸੇ ਦੀ ਬੜੀ ਲੋੜ ਆ। ਉਹਨਾਂ ਨੇ ਸਮੁੱਚੇ ਹਿੰਦੁਸਤਾਨ 'ਚ ਹੈਲੀਕਾਪਟਰ ਲੈ ਕੇ ਘੁੰਮਣਾ, ਇਲੈਕਸ਼ਨ ਲੜਨੇ ਆ, ਉਹਨਾਂ ਨੂੰ ਪੰਜਾਬ ਦੇ ਲੋਕਾਂ ਦੀ ਕੋਈ ਖਬਰਸਾਰ ਨਹੀਂ। ਜੇ ਪੰਜਾਬ ਰਹਿਣਾ ਹੋਵੇ ਤੇ ਤਾਂ ਪੰਜਾਬ ਦੇ ਲੋਕਾਂ ਦੀ ਮਤਲਬ ਸਾਰ ਲੈਣਗੇ। ਇਹ ਤਾਂ ਉਹ ਕੰਮ ਆ ਵੀ ਕਹਿੰਦੇ ਦੁੱਧ ਬਾਂਦਰ ਪੀ ਗਿਆ, ਝੱਗ ਕੱਟੇ ਦੇ ਮੂੰਹ ਨੂੰ ਲਾ ਗਿਆ। ਹੁਣ ਉਹ ਤਾਂ ਹੁਣ ਕੱਟਾ ਤਾਂ ਸਾਡਾ ਮੁੱਖ ਮੰਤਰੀ ਹੈ, ਇਹਦੇ ਮੂੰਹ ਨੂੰ ਝੱਗ ਆ, ਲੋਕਾਂ ਨੇ ਤਾਂ ਇਹਨੂੰ ਕੁੱਟਣਾ। ਇੱਥੇ ਮੰਤਰੀਆਂ ਦੇ ਕੁੱਟ ਪੈਣੀ ਆ, ਐਮਐਲਏ ਦੇ ਪੈਣੀ ਆ, ਜਾਂ ਪੈਣੀ ਆ ਮੁੱਖ ਮੰਤਰੀ ਦੇ, ਦਿੱਲੀ ਵਾਲਿਆਂ ਦਾ ਲੁੱਟ ਕੇ ਦਿੱਲੀ ਚ ਲੈਣਾ। ਇਸ ਲਈ ਪੰਜਾਬ ਦੇ ਲੋਕਾਂ ਨੂੰ ਸੁਚੇਤ ਹੋਣਾ ਚਾਹੀਦਾ ਕਿ ਜੇ ਦਿੱਲੀ ਤੋਂ ਅੱਗੇ ਧਾੜ ਵੀ ਇੱਧਰਲੀ ਸਾਈਡ ਤੋਂ ਆਉਂਦੇ ਸੀ, ਮਤਲਬ ਦਰਾ ਖੈਬਰ ਚੋਂ, ਹੁਣ ਹਾਲਾਤ ਇਹ ਬਣ ਚੁੱਕੇ ਨੇ ਕਿ ਦਿੱਲੀ ਤੋਂ ਧਾੜ ਵੀ ਆਉਂਦੇ ਨੇ, ਸਾਨੂੰ ਲੁੱਟਦੇ ਨੇ, ਦਿੱਲੀ ਵਾਪਸ ਚਲੇ ਜਾਂਦੇ ਨੇ। ਇਸ ਲਈ ਇਹ ਬੜਾ ਜ਼ਰੂਰੀ ਹੈ ਕਿ ਪੰਜਾਬ ਦੇ ਲੋਕ ਸੰਭਲ ਜਾਣ, ਝੂਠੇ ਇਨਕਲਾਬ ਤੋਂ ਬਚਣ ਦੀ ਲੋੜ ਆ। ਅਸੀਂ ਇਕੱਲੇ ਖੱਟੀਆਂ ਪੱਗਾਂ ਬੰਨ੍ਹ ਕੇ ਜਾਂ ਭਗਤ ਸਿੰਘ ਦਾ ਨਾਅਰਾ ਦੇ ਕੇ ਇਨਕਲਾਬ ਨਹੀਂ ਆਉਂਦਾ। ਇਕੱਲਾ ਇਹ ਨਹੀਂ ਵੀ ਕਹਿ ਦੋ ਅਸੀਂ ਇਨਕਲਾਬੀ ਹਾਂ, ਅਸੀਂ ਕ੍ਰਾਂਤੀਕਾਰੀ ਹਾਂ। ਕ੍ਰਾਂਤੀਕਾਰੀ ਤਾਂ ਬਣਨਾ ਪੈਂਦਾ, ਕੰਮ ਕਰਨੇ ਪੈਂਦੇ ਨੇ, ਕੁਰਬਾਨੀਆਂ ਦੇਣੀਆਂ ਪੈਂਦੀਆਂ ਨੇ, ਜਾਨਾਂ ਕੁਰਬਾਨ ਕਰਨੀਆਂ ਪੈਂਦੀਆਂ, ਲੋਕਾਂ ਨਾਲ ਖੜ੍ਹਨਾ ਪੈਂਦਾ, ਤਾਂ ਕ੍ਰਾਂਤੀ ਆਉਂਦੀ ਹੈ। ਇਹ ਤਾਂ ਸੁੱਕੀ ਕ੍ਰਾਂਤੀ ਲਿਆਉਣ ਨੂੰ ਫਿਰਦੇ ਆ। ਲੋਕਾਂ ਨੇ ਇੰਨੀਆਂ ਦੱਬ ਕੇ ਵੋਟਾਂ ਪਾਤੀਆਂ, ਲੋਕਾਂ ਦੀ ਪਰਵਾਹ ਕੋਈ ਨਹੀਂ। ਮੈਂ ਕਹੂੰਗਾ ਜੇ ਕੰਮ ਕੀਤੇ ਹੁੰਦੇ, ਕੋਈ ਪੰਚ ਵੀ ਬਣਿਆ ਹੁੰਦਾ ਇਹਨਾਂ ਚੋਂ, ਸਰਪੰਚ ਬਣਿਆ ਹੁੰਦਾ, ਐਮਸੀ ਬਣਿਆ ਹੁੰਦਾ, ਲੋਕਾਂ 'ਚ ਵਿਚਰੇ ਹੁੰਦੇ ਤਾਂ ਪਤਾ ਹੁੰਦਾ ਲੋਕਾਂ ਦਾ ਦਰਦ ਕੀ ਆ, ਉਹਨਾਂ ਦੀ ਪੀੜਾ ਕੀ ਆ, ਉਹਨਾਂ ਪਰਿਵਾਰਾਂ ਦੇ ਦੁੱਖ ਦਰਦ ਕੀ ਨੇ, ਪਿੰਡਾਂ ਦੇ ਦੁੱਖ ਦਰਦ ਕੀ ਨੇ, ਸ਼ਹਿਰਾਂ ਨੂੰ ਕੀ ਲੋੜ ਆ। ਮੈਂ ਕਹੂੰਗਾ ਕੋਈ ਕਿਸੇ ਅਹੁਦੇ ਤੋਂ ਆਇਆ ਹੀ ਨਹੀਂ, ਇੱਕਦਮ ਹੀ ਲੋਕਾਂ ਨੇ ਚੱਕ ਕੇ ਬਦਲਾਅ ਦੇ ਨਾਂ ਤੇ ਇਹਨਾਂ ਨੂੰ ਵੋਟਾਂ ਪਾ ਕੇ ਬਣਾਤਾ। ਆਹ ਹਾਲਾਤ ਨੇ ਸਾਡੇ ਸਾਹਮਣੇ ਆ, ਦੇਖ ਲਓ ਬਦਲਾਅ। ਆਹ ਬਦਲਾਅ 4 ਸਾਲ ਤੋਂ ਆਹੀ ਚੱਲਦਾ। ਪੱਥਰ ਉੱਥੇ ਲੱਗਿਆ ਹੋਇਆ ਪੁਲ ਤੇ ਸ਼੍ਰੋਮਣੀ ਅਕਾਲੀ ਦਲ ਦਾ, ਬਾਦਲ ਸਾਹਿਬ ਵੇਲੇ ਇਹ ਪੁਲ ਦਾ ਉਦਘਾਟਨ ਕੀਤਾ ਗਿਆ, ਉਦੋਂ ਦੀ ਉਹ ਸੜਕ ਬਣੀ ਹੋਈ ਆ। ਇੱਕ ਸਰਕਾਰ ਵਿੱਚ ਦੀ ਲੰਘੀ, ਵਧੀਆ ਰਸਤਾ ਰਿਹਾ। ਹੁਣ ਆਹ ਜਦੋਂ ਦੀ ਇਹ ਆਮ ਆਦਮੀ ਸਰਕਾਰ ਆਈ ਹੈ, ਮੈਂ ਕਹਿੰਦਾ ਉਦੋਂ ਦਾ ਹੀ ਰਸਤਾ ਟੁੱਟਿਆ ਹੋਇਆ, ਕਿਸੇ ਨੇ ਬਣਾਉਣ ਦੀ ਕੋਸ਼ਿਸ਼ ਨਹੀਂ ਕੀਤੀ। 4 ਸਾਲ ਹੋ ਚੱਲੇ, 3.5 ਸਾਲ ਹੋ ਗਏ। ਸੋ ਇਹੋ ਜਿਹੇ ਹਾਲਾਤ ਨੇ। ਹੁਣ ਇਹਨਾਂ ਨੂੰ ਆਪਾਂ ਕਹਾਂਗੇ ਕਿ ਨਕਾਮ ਸਰਕਾਰ ਆ, ਨਿਕੰਮੇ ਲੋਕ ਨੇ, ਨਖਿੱਧ ਲੋਕ ਨੇ, ਨਖਿੱਧ ਮੰਤਰੀ ਨੇ। ਮੈਂ ਕਹੂੰਗਾ ਆਹ ਸਮਾਂ ਬਾਹਲਾ ਦੂਰ ਨਹੀਂ, ਆਹ ਬਲਾਕ ਸੰਮਤੀ ਦੀਆਂ ਚੋਣਾਂ ਵੀ ਆ ਰਹੀਆਂ, ਉਸ ਤੋਂ ਬਾਅਦ ਮਿਊਨਿਸਪੈਲਿਟੀ ਕਮੇਟੀ ਦੀਆਂ ਵੀ ਚੋਣਾਂ ਆ ਰਹੀਆਂ, ਉਸ ਤੋਂ ਬਾਅਦ 2027 ਦੀ ਚੋਣ ਵੀ ਆ ਰਹੀ ਆ। ਲੋਕ ਇਹਨਾਂ ਨੂੰ ਸ਼ੀਸ਼ਾ ਨੂੰ ਸਾਫ਼ ਦਿਖਾ ਦੇਣਗੇ। ਜਿਵੇਂ ਲੋਕ ਇਹਨਾਂ ਨੂੰ ਗਾਜੇ ਬਾਜੇ ਨਾਲ ਲੈ ਕੇ ਆਏ ਸੀ, ਉਵੇਂ ਚੱਲਦਾ ਕਰਕੇ ਇਹਨਾਂ ਨੂੰ ਦਿੱਲੀ ਛੱਡ ਕੇ ਆਉਣਗੇ। ਇਹ ਮਿਊਨਿਸਪਲ ਕਮੇਟੀਆਂ ਕੋਲ ਇੱਕ ਨਕਸ਼ਾ ਹੁੰਦਾ ਵਾਰਡਾਂ ਦਾ, ਸ਼ਹਿਰਾਂ ਦਾ। ਇਹ ਜਿਹੜਾ ਆ ਏਰੀਆ ਇਹ ਖੰਨੇ ਦਾ ਪੈਂਦਾ, ਇਹ ਕਿਉਂਕਿ ਇੱਥੋਂ ਸਾਡੇ ਕੌਂਸਲ 'ਚ ਇਹ ਪੈਂਦਾ, 13 ਨੰਬਰ ਵਾਰਡ ਪੈਂਦਾ। ਇੱਥੇ ਪੱਥਰ ਵੀ ਜਿਹੜਾ ਲੱਗਿਆ ਬਾਦਲ ਸਾਹਿਬ ਦਾ, ਉਹ ਖੰਨੇ ਹਲਕੇ ਦੇ ਇੰਚਾਰਜ ਦਾ ਨਾਲ ਪੱਥਰ ਲੱਗਿਆ ਹੋਇਆ। ਇਹ ਰਕਬਾ ਖੰਨੇ ਦਾ, ਇਹ ਮਤਲਬ ਅਲੌੜ ਪਿੰਡ ਦਾ ਰਕਬਾ ਵੱਜਦਾ। ਹੁਣ ਇਹ ਮਿਊਨਿਸਪਲ ਕਮੇਟੀ ਦੀ ਹੱਦ 'ਚ ਹੈ। ਖੰਨੇ 'ਚ ਨਕਸ਼ਾ ਪਿਆ, ਇਹ ਖੰਨੇ ਦਾ ਬਣਦਾ ਹਿੱਸਾ ਬਣਦਾ। ਵੈਸੇ ਮੰਤਰੀ ਤਾਂ ਕਹਿੰਦੇ ਨੇ ਦੂਜੇ ਦੂਜੇ ਹਲਕਿਆਂ 'ਚ ਜਾ ਕੇ ਵੀ ਕੰਮ ਕਰਾ ਦਿੰਦੇ ਨੇ, ਤਾਂ ਆਪਣੇ ਮੰਤਰੀ ਦਾ ਆਪਣੇ ਹਲਕੇ 'ਚ ਕੰਮ ਨਹੀਂ ਹੁੰਦਾ। ਬੜੀ ਹਾਸੋਹੀਣੀ ਗੱਲ ਹੈ ਕਿ ਮੰਤਰੀ ਦਾ ਤਾਂ ਸਾਰੇ ਪੰਜਾਬ ਦਾ ਮੰਤਰੀ ਹੁੰਦਾ, ਉਹਦਾ ਫਰਜ਼ ਹੁੰਦਾ ਸਾਰੇ ਪੰਜਾਬ ਦੀਆਂ 13,000 ਪੰਚਾਇਤਾਂ ਨੇ ਉਹਨਾਂ 'ਚ ਕੰਮ ਚਲਾਉਣ ਦਾ। ਮੈਂ ਕਹੂੰਗਾ ਉਹ ਤੋਂ ਆਪਣੇ ਹਲਕੇ ਦੀਆਂ 67 ਪੰਚਾਇਤਾਂ 'ਚ ਕੰਮ ਨਹੀਂ ਹੋ ਰਿਹਾ। ਇੱਕ ਵੀ ਪੰਚਾਇਤ ਕੋਈ ਬਾਂਹ ਖੜੀ ਕਰਕੇ ਇਹਨਾਂ ਦਾ ਨੁਮਾਇੰਦਾ ਕਹਿ ਦੇ, ਕੋਈ ਇਹਨਾਂ ਦਾ ਕੋਈ ਵਰਕਰ ਕਹਿ ਦੇ ਕਿ ਖੰਨੇ ਹਲਕੇ ਦੀ ਇੱਕ ਵੀ ਪੰਚਾਇਤ ਦਾ ਕੰਮ ਚੱਲਦਾ ਹੋਵੇ, ਜੇ ਕਿਸੇ ਸਰਪੰਚ ਨੂੰ ਪੈਸਾ ਮਿਲਿਆ ਤਾਂ ਉਹ ਵਿੱਤ ਕਮਿਸ਼ਨ ਦੇ ਪੈਸੇ ਨੇ, ਉਹ ਲਿਆ ਕੇ ਉਹਦੇ ਠੱਪਾ ਲਾਉਣਾ ਆਉਂਦਾ। ਹਾਂ, ਮੈਨੂੰ ਤਾਂ ਇੰਨਾ ਕੁ ਪਤਾ ਕਿ ਬਾਥਰੂਮਾਂ ਦੀ ਸਰਕਾਰ ਆ, ਪਹਿਲਾਂ ਪੰਜਾਬ 'ਚ ਬਾਥਰੂਮਾਂ ਦੇ ਉਦਘਾਟਨ ਕੀਤੇ, ਹੁਣ ਖੰਨੇ 'ਚ ਵੀ ਪੁਲਾਂ ਥੱਲੇ ਬਾਥਰੂਮ ਬਣ ਰਹੇ ਨੇ, ਉਹਦੇ ਉਦਘਾਟਨ ਹੋਣੇ ਨੇ। ਹੋਰ ਇਹਨਾਂ ਤੋਂ ਕੁਝ ਨਹੀਂ ਆਸ ਕੀਤੀ ਜਾ ਸਕਦੀ, ਕੋਈ ਕੰਮ ਨਹੀਂ ਇਹਨਾਂ ਤੋਂ ਹੋਇਆ, ਨਾ ਹੋਇਆ ਨਾ ਹੋਣਾ। ਇਸ ਲਈ ਪੰਜਾਬ ਦੇ ਲੋਕਾਂ ਨੂੰ ਬੜਾ ਸੋਚ ਸਮਝ ਕੇ ਆਉਣ ਵਾਲੀ ਚੋਣ 'ਚ ਮਤਲਬ ਦੇਖਣਾ ਚਾਹੀਦਾ ਕਿ ਇਸ ਨੇ ਝੂਠੇ ਭਰਮ ਭਰੋਸੇ 'ਚ ਨਾ ਆਈਏ। ਮਾੜੇ ਹਾਲਾਤ ਨੇ, ਮੈਂ ਕਹੂੰਗਾ ਇਹ ਤਾਂ ਰੋਜ਼ ਗੱਲਾਂ ਸੁਣਦੇ ਆ, ਰੋਜ਼ ਖਬਰਾਂ ਸੁਣਦੇ ਆ, ਲੋਕ ਰੋਜ਼ ਲੋਕਾਂ ਨਾਲ ਹਾਦਸੇ ਹੁੰਦੇ ਨੇ, ਪਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕਦੀ। ਹੁਣ ਅੱਜ ਇਹ ਲੋਕਾਂ ਨੇ ਤੰਗ ਆ ਕੇ ਪੱਕਾ ਧਰਨਾ ਲਾਇਆ ਖੰਨੇ ਇਹ ਹਲਕੇ ਦੇ ਵਿੱਚੇ, ਕੁਝ ਗੋਬਿੰਦਗੜ੍ਹ ਦੇ ਪਿੰਡ ਪੈਂਦੇ, ਅਮਲੋਹ ਹਲਕੇ ਦੇ ਪਿੰਡ ਪੈਂਦੇ ਨੇ, ਤੇ ਸਮੁੱਚੇ ਹਲਕੇ ਦੀ ਮੈਂ ਕਹੂੰ ਸ਼੍ਰੋਮਣੀ ਅਕਾਲੀ ਦਲ ਦੀ ਟੀਮ ਇਹਨਾਂ ਦੇ ਨਾਲ ਖੜੀ ਆ। ਜਦੋਂ ਤੱਕ ਇਹ ਧਰਨਾ ਚੱਲੂਗਾ ਨਿਰੰਤਰ ਅਸੀਂ ਇਸ ਧਰਨੇ ਦਾ ਸਾਥ ਦੇਵਾਂਗੇ, ਧਰਨੇ 'ਚ ਅਸੀਂ ਵਿਚਰਾਂਗੇ, ਰੋਜ਼ ਆਵਾਂਗੇ, ਦਿਨ ਰਾਤ ਨੇ ਸੇਵਾ 'ਚ ਹਾਜ਼ਰ ਹਾਂ। ਕਿਸੇ ਵੀ ਚੀਜ਼ ਦੀ ਇਹਨਾਂ ਨੂੰ ਲੋੜ ਆ, ਕੋਈ ਖਾਣ ਪੀਣ ਦੀ ਲੋੜ ਆ, ਕਿਸੇ ਵੀ ਪ੍ਰਕਾਰ ਦੀ ਮਦਦ ਦੀ ਲੋੜ ਹੋ, ਅਸੀਂ ਇਹ ਆਪਣੇ ਪਿੰਡਾਂ ਦੇ ਨਾਲ ਕਰਦੇ ਹਾਂ ਕਿ ਜਦੋਂ ਤੱਕ ਇਹ ਕੰਮ ਸ਼ੁਰੂ, ਤੁਸੀਂ ਲਿਆਓ ਸਮਾਨ ਸਟਾਓ, ਸਮਾਨ ਸਟਾਓ, ਕੰਮ ਸ਼ੁਰੂ ਕਰ ਦਿਓ, ਅਸੀਂ ਧਰਨਾ ਚੁਕਾ ਦਾਂਗੇ। ਸਾਡੀ ਮੰਗ ਇਹ ਹੈ ਕਿ ਪ੍ਰਸ਼ਾਸਨ ਛੇਤੀ ਤੋਂ ਛੇਤੀ ਇਹ 'ਤੇ ਐਕਸ਼ਨ ਲਵੇ, ਜਲਦ ਤੋਂ ਜਲਦ ਆਪਣਾ ਜਿਹੜਾ ਮਤਲਬ ਇੱਕ ਪ੍ਰੋਗਰਾਮ ਉਲੀਕੇ ਜਲਦ ਤੋਂ ਜਲਦ ਕੰਮ ਸ਼ੁਰੂ ਕਰੇ, ਇੱਥੇ ਲਿਆ ਕੇ ਚਾਹੇ ਮੰਡੀ ਬੋਰਡ ਦਾ ਰਸਤਾ ਹੈ, ਚਾਹੇ PWD ਦਾ ਰਸਤਾ ਹੈ, ਤਾਂ ਸਰਕਾਰ ਦਾ ਹੀ ਆ, ਸਰਕਾਰ ਦੇ ਹੀ ਉਹ ਅਦਾਰੇ ਨੇ, ਲਿਆ ਕੇ ਜਦੋਂ ਮਰਜ਼ੀ ਛੇਤੀ ਤੋਂ ਛੇਤੀ ਹਟਾ ਸਕਦੇ ਆ। ਕਮੇਟੀ ਨੂੰ ਕਹਿ ਦੇਣ, ਜੇ ਬਾਕੀ ਸਾਰੇ ਬੱਸ ਦੂਰ ਹੋ ਗਏ ਤਾਂ ਕਮੇਟੀ ਨੂੰ ਕਹਿ ਦੇਣ, ਕਮੇਟੀ ਆਪਣੇ ਇੱਥੇ ਕਿੰਨਾ ਕੁ ਖਰਚਾ ਆਊਗਾ, 30-40 ਲੱਖ ਦਾ ਖਰਚਾ ਹੋਣਾ, ਇੰਨਾ ਖਰਚਾ ਲਾ ਕੇ ਜਦੋਂ ਮਰਜ਼ੀ ਸੜਕ ਨੂੰ ਤਿਆਰ ਕੀਤਾ, ਪੁਲ ਤੱਕ ਤਿਆਰ ਕੀਤਾ ਜਾ ਸਕਦਾ। ਜੇ ਕੰਮ ਕਰਨ ਦੀ ਮਨਸ਼ਾ ਹੋਵੇ, ਜੇ ਇੱਛਾ ਹੋਵੇ ਤਾਂ ਕੰਮ ਹੁੰਦੇ ਹੁੰਦੇ ਆ, ਬਿਨਾਂ ਇੱਛਾ ਤੋਂ ਕੰਮ ਨਹੀਂ ਹੁੰਦਾ। ਮੈਂ ਕਹੂੰਗਾ ਭੱਜ ਲੈ ਸੌਂਦ ਸਾਹਿਬ, ਜਿੰਨੇ ਭੱਜਣਾ ਤੁਸੀਂ, ਜਿੰਨਾ ਤੁਸੀਂ ਲੋਕਾਂ ਦੂਰ ਭੱਜਾਂਗੇ, ਲੋਕ ਉਨੇ ਹੀ ਭਜਾਉਣਗੇ। ਆਉਣ ਵਾਲੇ ਟਾਈਮ 'ਚ ਤੁਹਾਨੂੰ ਲੋਕਾਂ ਨੇ ਪਿੰਡਾਂ 'ਚ ਨਹੀਂ ਵੜਨ ਦੇਣਾ।
ਮੈਂ ਸਤਨਾਮ ਸਿੰਘ ਸੋਨੀ, ਸਾਬਕਾ ਚੇਅਰਮੈਨ ਬਲਾਕ ਸੰਮਤੀ ਖੰਨਾ। ਅੱਜ ਜਿਹੜਾ ਭਾਦਲਾ ਟੋਟੇ ਦੇ ਉੱਪਰ ਸੜਕ ਦੇ ਮਾੜੇ ਹਾਲਾਤਾਂ ਨੂੰ ਲੈ ਕੇ ਜਿਹੜਾ ਧਰਨਾ ਚੱਲ ਰਿਹਾ, ਉਹਦੇ ਵਿੱਚ ਸਾਰੇ ਸਾਥੀਆਂ ਸਮੇਤ ਅਸੀਂ ਵੀ ਸ਼ਮੂਲੀਅਤ ਕੀਤੀ ਹੈ, ਕਿਉਂਕਿ ਇਹ ਜਿਹੜਾ ਰੋਡ ਆ ਜਿੱਥੇ ਤੁਰ ਕੇ ਲੰਘਣਾ ਵੀ ਮੁਸ਼ਕਲ ਹੋਇਆ ਪਿਆ, ਜਿੱਥੇ ਸੜਕ ਦੇ ਹਾਲਾਤ ਇੰਨੇ ਮਾੜੇ ਨੇ ਕਿ ਇੱਥੇ ਇੰਡਸਟਰੀ ਆ ਜਿਹੜੀ ਉਹ ਤਬਾਹ ਹੋ ਚੁੱਕੀ ਆ, ਕੋਈ ਟਰੱਕ ਨਹੀਂ ਲੱਗ ਰਿਹਾ ਤੇ ਹਾਲਾਤ ਦਿਨੋਂ ਦਿਨ ਸੜਕ ਦੇ ਬਦਤਰ ਬਦਤਰ ਹੁੰਦੇ ਜਾ ਰਹੇ ਨੇ। ਪਰ ਜਿਹੜੀ ਸਰਕਾਰ ਆ ਉਹ ਸੁੱਤੀ ਪਈ ਆ। ਸਰਕਾਰ ਨੂੰ ਇਹ ਨਹੀਂ ਪਤਾ ਵੀ ਇਹ ਸੜਕ ਹੈ ਜਿਹੜੀ ਇਹ ਕਿਹੜੇ ਪਾਸੇ ਆਉਂਦੀ ਆ, ਕਿਹਦੇ ਅੰਡਰ ਆਉਂਦੀ ਆ। ਅੱਜ ਇਹਨਾਂ ਦੇ ਜਿਹੜੇ ਈਓ ਸਾਹਿਬ ਨੇ ਉਹ ਕਹਿ ਕੇ ਗਏ ਨੇ ਵੀ ਜਿਹੜੀ ਸੜਕ ਹੈ ਇਹ ਸਾਡੇ ਅਧੀਨ 'ਚ ਨਹੀਂ ਆਉਂਦੀ। ਮੈਂ ਇਹ ਪੁੱਛਣਾ ਚਾਹੁੰਦਾ ਮੌਜੂਦਾ ਸਰਕਾਰ ਨੂੰ ਕੀ ਇਹ ਸੜਕ ਪਾਕਿਸਤਾਨ ਦੀ ਸੜਕ ਹੈ? ਕੀ ਇਹ ਸੜਕ ਪੰਜਾਬ ਦਾ ਹਿੱਸਾ ਨਹੀਂ? ਇਹ ਜਿਹੜੇ ਝੂਠੇ ਵਾਅਦੇ ਤੇ ਲਾਰੇ ਲਾ ਕੇ ਸਰਕਾਰ ਸੱਤਾ 'ਚ ਆਈ ਸੀ, ਇੱਥੋਂ ਦੇ ਇੰਡਸਟਰੀ ਮਿਨਿਸਟਰ ਵੀ ਰਹੇ ਨੇ ਸਰਦਾਰ ਤਰਨਪ੍ਰੀਤ ਸਿੰਘ ਸੌਂਦ, ਅੱਜ ਉਹਨਾਂ ਨੂੰ ਲੋਕਾਂ ਦੀ ਆਵਾਜ਼ ਹੈ ਜਿਹੜੀ ਉਹ ਸੁਣ ਨਹੀਂ ਰਹੀ। ਅੱਜ ਲੋਕ ਜਿਹੜੇ ਨੇ ਤਰਾਹ ਤਰਾਹ ਕਰ ਰਹੇ ਨੇ। ਸਵਾ ਮਹੀਨਾ ਪਹਿਲਾਂ ਇੱਥੇ ਧਰਨਾ ਲੱਗਿਆ ਸੀ, ਉਦੋਂ ਇਹ ਕਹਿ ਕੇ ਧਰਨਾ ਚੁਕਾ ਦਿੱਤਾ ਸੀ ਵੀ ਅਸੀਂ ਇੱਕ ਦੋ ਦਿਨਾਂ 'ਚ ਇਹ ਕੰਮ ਜਿਹੜਾ ਉਹ ਸ਼ੁਰੂ ਕਰਾ ਦਾਂਗੇ, ਪਰ ਅੱਜ ਸਵਾ ਮਹੀਨਾ ਬੀਤ ਗਿਆ। ਲੋਕ ਜਿਹੜੇ ਨੇ ਉਹ ਦੇਖਦੇ ਸੀ ਵੀ ਅੱਜ ਬੁਲਡੋਜ਼ਰ ਆ ਰਹੇ ਆ, ਅੱਜ ਕੰਮ ਸ਼ੁਰੂ ਹੁੰਦਾ, ਪਰ ਇਹ ਲੋਕ ਜਦੋਂ ਅੱਕ ਚੁੱਕੇ ਨੇ ਤਾਂ ਫਿਰ ਆ ਕੇ ਜਿਹੜਾ ਇਹ ਦੁਬਾਰਾ ਅੱਜ ਧਰਨਾ ਲੱਗਿਆ।
ਇਹ ਧਰਨਾ ਲਗਾਤਾਰ, ਜਿਵੇਂ ਪ੍ਰਬੰਧਕਾਂ ਨੇ ਦੱਸਿਆ ਵੀ ਇੱਥੇ ਟੈਂਟ ਵੀ ਲੱਗ ਚੁੱਕਿਆ, ਲਗਾਤਾਰ ਧਰਨਾ ਚੱਲੂਗਾ। ਅਸੀਂ ਵੀ ਆਪਣੀ ਪਾਰਟੀ ਵੱਲੋਂ ਸਰ ਗੁਰਕੀਰਤ ਸਿੰਘ ਜੀ, ਸਾਬਕਾ ਕੈਬਨਿਟ ਮੰਤਰੀ ਪੰਜਾਬ, ਉਹਨਾਂ ਦਾ ਹੁਕਮ ਹੋਇਆ ਸੀ ਵੀ ਤੁਸੀਂ ਉੱਥੇ ਜਾਓ ਆਪਣੇ ਸਾਥੀਆਂ ਨੂੰ ਲੈ ਕੇ, ਤੇ ਅੱਜ ਉਹ ਵੀ ਜਲਦੀ ਇੱਥੇ ਧਰਨੇ 'ਚ ਸ਼ਮੂਲੀਅਤ ਕਰਨਗੇ। ਜਿਵੇਂ ਵੀ ਸਾਡੇ ਸਰਪੰਚ ਸਾਹਿਬ ਸਰਦਾਰ ਹੁਸ਼ਿਆਰ ਮਾਹੀ ਜੀ ਬੈਠੇ ਖੜੇ ਨੇ, ਹੈਪੀ ਜੀ ਖੜੇ ਨੇ, ਇਹਨਾਂ ਦਾ ਜੋ ਵੀ ਹੁਕਮ ਹੋਊਗਾ ਅਸੀਂ ਉਹਨੂੰ ਪ੍ਰਵਾਨ ਕਰਦੇ ਹੋਏ, ਕਿਉਂਕਿ ਇਹ ਲੋਕਾਂ ਦੀ ਮੰਗ ਆ, ਲੋਕਾਂ ਦਾ ਲੰਘਣਾ ਮੁਸ਼ਕਲ ਹੋਇਆ ਪਿਆ। ਅੱਜ ਸਾਡੇ ਇਲਾਕੇ ਦੇ ਵਿੱਚ ਜਿਵੇਂ ਕੋਈ ਮਰੀਜ਼ ਹੁੰਦਾ, ਕੋਈ ਸਾਡੀਆਂ ਧੀਆਂ ਭੈਣਾਂ ਪ੍ਰੈਗਨੈਂਟ ਨੇ, ਅੱਜ ਇਹੋ ਜਿਹੀਆਂ ਸੜਕਾਂ ਤੇ ਲੰਘਣਾ ਮੁਸ਼ਕਲ ਹੋਇਆ ਪਿਆ। ਇਸ ਲਈ ਮੈਂ ਸਰਕਾਰ ਨੂੰ ਅਪੀਲ ਕਰਦਾ ਕਿ ਉੱਠੋ, ਜਾਗੋ। ਇਹ ਖੰਨੇ ਦੇ ਲੋਕ ਜਿਹੜੇ ਨੇ, ਜਿਨ੍ਹਾਂ ਨੇ ਤੁਹਾਨੂੰ ਧੜਾ ਧੜ ਵੋਟਾਂ ਪਾਈਆਂ ਨੇ, ਅੱਜ ਤੁਹਾਨੂੰ ਇਹ ਮੈਂ ਸਮਝਦਾ ਵੀ ਦਿਖ ਨਹੀਂ ਰਹੇ। ਅੱਜ ਤੁਸੀਂ ਲੋਕਾਂ ਨੂੰ ਭੁੱਲ ਚੁੱਕੇ ਹੋ। ਖੰਨਾ ਵਿਧਾਨ ਸਭਾ ਹਲਕੇ ਦਾ ਇੱਕ ਵੀ ਇਹੋ ਜਿਹਾ ਪਿੰਡ ਨਹੀਂ ਜਿੱਥੇ ਕੋਈ ਡਿਵੈਲਪਮੈਂਟ ਦਾ ਕੰਮ ਚੱਲਦਾ ਹੋਵੇ। ਅੱਜ ਇੰਡਸਟਰੀ ਮਿਨਿਸਟਰ ਸਾਹਿਬ, ਤੁਹਾਨੂੰ ਇਹ ਸੜਕ ਨਹੀਂ ਦਿਖ ਰਹੀ। ਇਹ ਚੰਡੀਗੜ੍ਹ ਨੂੰ ਜਾਣ ਦਾ ਮੇਨ ਰਸਤਾ, ਇਹ ਜਿਹੜਾ ਗੋਬਿੰਦਗੜ੍ਹ ਦਾ ਜਿਹੜਾ ਇੰਡਸਟਰੀ ਦੀ ਹੱਬ ਮੰਨਿਆ ਜਾਂਦਾ, ਗੋਬਿੰਦਗੜ੍ਹ ਤੋਂ ਜਿਨ੍ਹਾਂ ਤੋਂ ਲੱਖਾਂ ਲੋਕਾਂ ਦੇ ਚੁੱਲ੍ਹੇ ਚੱਲਦੇ ਨੇ, ਲੱਖਾਂ ਲੋਕ ਇੱਥੇ ਇਹਨਾਂ ਦਾ ਰੁਜ਼ਗਾਰ ਜੁੜਿਆ ਹੋਇਆ। ਅੱਜ ਇਹਨਾਂ ਸੜਕਾਂ ਦੇ ਮਾੜੇ ਹਾਲਾਤ ਹੋਣ ਕਰਕੇ ਅੱਜ ਲੋਕ ਨੇ ਜਿਹੜੇ ਉਹ ਦਿਹਾੜੀਦਾਰ ਨੂੰ ਦਿਹਾੜੀ ਨਹੀਂ ਮਿਲ ਰਹੀ। ਅੱਜ ਮਿੱਲਾਂ ਦੇ ਫੋਰਮੈਨ ਵਿਹਲੇ ਹੋ ਚੁੱਕੇ ਨੇ। ਇੱਥੋਂ ਦਾ ਵਪਾਰੀ ਜਿਹੜਾ ਉਹ ਰੋਜ਼ ਜਿਹੜਾ ਆਪਣੀ ਇੰਡਸਟਰੀ ਬਾਹਰ ਲੈ ਕੇ ਜਾ ਰਿਹਾ ਤੁਹਾਡੇ ਮਾੜੇ ਪ੍ਰਬੰਧਾਂ ਕਰਕੇ। ਮੈਂ ਸਮਝਦਾ ਤੁਹਾਨੂੰ ਅਸਤੀਫਾ ਦੇ ਦੇਣਾ ਚਾਹੀਦਾ ਬਹੁਤ ਜਲਦ। ਤਰਨਪ੍ਰੀਤ ਸਿੰਘ ਸਾਹਨ ਜੀ, ਤੁਹਾਨੂੰ ਮੈਂ ਬੇਨਤੀ ਵੀ ਕਰਦਾ, ਕਿਰਪਾ ਕਰਕੇ ਇਹ ਲੋਕ ਜਿਹੜੇ ਨੇ ਤਪਦੀ ਧੁੱਪਾਂ ਦੇ ਵਿੱਚ ਖੜੇ ਨੇ, ਅੱਜ ਤੁਸੀਂ ਆਓ, ਆ ਕੇ ਦੇਖੋ, ਦੱਸੋ ਇਹ ਲੋਕਾਂ ਨੂੰ ਤੁਹਾਡਾ ਕੀ ਪਲਾਨ ਆ। ਤੁਸੀਂ ਝੂਠ ਤੂਫਾਨ ਬੋਲ ਕੇ ਸੱਤਾ ਦੇ ਵਿੱਚ ਆ ਗਏ, ਪਰ ਡਿਵੈਲਪਮੈਂਟ ਦਾ ਏਜੰਡਾ ਤੁਹਾਡਾ ਕੀ ਹੈ, ਇਹ ਲੋਕਾਂ ਨੂੰ ਜਰਾ ਦੱਸ ਦਿਓ। ਕਦੋਂ ਤੁਹਾਡੀ ਸੜਕ ਆਉਂਦੀ ਆ? ਹਜੇ ਤੱਕ ਤੁਹਾਨੂੰ ਇਹ ਨਹੀਂ ਪਤਾ ਲੱਗਿਆ ਵੀ ਇਹ ਸੜਕ ਤੁਹਾਡੀ ਹੈ ਉਹ ਨਹੀਂ। ਮੈਂ ਤਾਂ ਹੈਰਾਨ ਆ, ਤੁਸੀਂ ਦੋਨੇ ਪਾਸੇ ਐਮਐਲਏ ਕਾਂਗਰਸ ਦੇ, ਆਪਣੇ ਤੁਹਾਡੀ ਆਮ ਆਦਮੀ ਪਾਰਟੀ ਦੇ ਐਮਐਲਏ ਨੇ, ਅੱਜ ਤੁਹਾਨੂੰ ਸੜਕ ਦਾ ਹੀ ਪਤਾ ਨਹੀਂ ਵੀ ਕਿਹੜੀ ਸੜਕ ਕਿੱਥੇ ਦੀ ਆਉਂਦੀ ਆ। ਇਸ ਲਈ ਦੇਖੋ, ਪਿਛਲੇ ਸਰਕਾਰਾਂ ਰਹੀਆਂ ਨੇ, ਅਕਾਲੀ ਦਲ ਦੀ ਸਰਕਾਰ ਵੀ ਰਹੀ ਹੈ ਇੱਥੇ, ਕਾਂਗਰਸ ਦੀ ਸਰਕਾਰ ਵੀ ਰਹੀ ਆ, ਜੋ ਲੋਕ ਕਹਿੰਦੇ ਸੀ ਉਹ ਲੋਕਾਂ ਦੀ ਸੁਣਵਾਈ ਹੁੰਦੀ ਸੀ। ਕਿਉਂਕਿ ਲੋਕਾਂ ਦੀ ਆਵਾਜ਼ ਹੈ ਜਿਹੜੀ ਉਹ ਸਭ ਤੋਂ ਉੱਚੀ ਹੁੰਦੀ ਆ, ਸਭ ਤੋਂ ਵੱਡੀ ਹੁੰਦੀ ਆ। ਲੋਕਾਂ ਦਾ ਫਤਵਾ ਜਿਹੜਾ ਉਹ ਉਹਨਾਂ ਦੇ ਨਾਲ ਹੀ ਲੋਕਤੰਤਰ ਦੇ ਵਿੱਚ ਲੀਡਰ ਚੁਣੇ ਜਾਂਦੇ ਨੇ। ਇਹ ਸਰਕਾਰ ਨੇ ਕੀ ਸੋਚਿਆ ਬਈ ਅਸੀਂ ਪੁਲਿਸ ਦੇ ਜ਼ੋਰ ਦੇ ਨਾਲ, ਅਸੀਂ ਅਫਸਰਸ਼ਾਹੀ ਦੇ ਜ਼ੋਰ ਦੇ ਨਾਲ ਇਹ ਲੋਕਾਂ ਨੂੰ ਧਮਕੀਆਂ ਨਾਲ ਡਰਾ ਲਾਂਗੇ। ਇਹ ਪੰਜਾਬ ਦੇ ਅਣਖੀ ਲੋਕ ਨੇ। ਤੁਸੀਂ ਭਗਤ ਸਿੰਘ ਦੀ ਪੱਗ ਬੰਨ੍ਹ ਕੇ ਤੁਸੀਂ ਲੋਕਾਂ ਨੂੰ ਕਿਹਾ ਸੀ ਵੀ ਜਦੋਂ ਲੋਕ ਆਉਂਦੇ ਨੇ ਇਹਨਾਂ ਨੂੰ ਸਵਾਲ ਪੁੱਛੋ। ਅੱਜ ਲੋਕ ਤੁਹਾਨੂੰ ਪੁੱਛ ਰਹੇ ਨੇ ਸਵਾਲ, ਦਿਓ ਮੰਤਰੀ ਜੀ, ਇੱਥੇ ਆ ਕੇ ਦਿਓ ਜਵਾਬ, ਕਿਉਂ ਨਹੀਂ ਸੜਕਾਂ ਬਣ ਰਹੀਆਂ? ਖੰਨਾ ਵਿਧਾਨ ਸਭਾ ਹਲਕੇ ਦਾ ਮੈਨੂੰ ਇੱਕ ਸੜਕ ਦੱਸ ਦਿਓ ਜਿੱਥੇ ਤੁਸੀਂ ਆ 3.75 ਸਾਲਾਂ ਦੇ ਵਿੱਚ ਇੱਕ ਤਸਲਾ ਬਜਰੀ ਦਾ ਪਾਇਆ ਹੋਵੇ। ਇੱਕ ਸੜਕ ਮੈਨੂੰ ਦੱਸ ਦਿਓ। ਇਹ ਹੁਣ ਲੋਕ ਨੇ ਜਿਹੜੇ ਉਹ ਝੂਠੇ ਗੱਲਾਂ ਦੇ ਵਿੱਚ, ਝੂਠੇ ਦਿਖਾਵਿਆਂ ਦੇ ਵਿੱਚ ਆਉਣ ਵਾਲੇ ਲੋਕ ਨਹੀਂ। ਲੋਕ ਅੱਜ ਘਰ ਘਰ ਤੋਂ ਉੱਠ ਗਏ ਨੇ, ਲੋਕ ਆਪਦੇ ਘਰਾਂ ਤੋਂ ਬਾਹਰ ਆ ਚੁੱਕੇ ਨੇ। ਤੁਹਾਡਾ ਝੂਠ ਤੂਫਾਨ ਬੋਲਦਾ ਸੁਣ ਕੇ ਲੋਕ ਅੱਕ ਚੁੱਕੇ ਨੇ। ਅੱਜ ਭ੍ਰਿਸ਼ਟਾਚਾਰ ਦਾ ਬੋਲਬਾਲਾ, ਅੱਜ ਲੋਕਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ, ਪੁਲਿਸ ਪ੍ਰਸ਼ਾਸਨ ਧਮਕੀਆਂ ਦੇ ਰਿਹਾ ਜਿਹੜੇ ਪ੍ਰਬੰਧਕ ਨੇ। ਇਹ ਧਮਕੀਆਂ ਨੇ ਜਿਹੜੀਆਂ, ਇਹ ਧਮਕੀਆਂ ਹੁਣ ਤੁਹਾਡੀਆਂ ਨਹੀਂ ਚੱਲਣੀਆਂ। ਲੋਕ ਘਰਾਂ ਤੋਂ ਬਾਹਰ ਆ ਚੁੱਕੇ। ਉਹ ਲੋਕਾਂ ਦੇ ਟੈਕਸ ਦਾ ਪੈਸਾ ਦਿੱਲੀ ਨੂੰ ਜਾ ਰਿਹਾ। ਦਿੱਲੀ ਦੇ ਇਹਨਾਂ ਦੇ ਜਿਹੜੇ ਆਕਾ ਨੇ, ਜਿਹੜੇ ਕਹਿੰਦੇ ਨੇ ਜਿਹੜੀ 2027 ਦੇ ਵਿੱਚ ਅਸੀਂ ਸ਼ਾਮ ਦਾਮ ਦੰਡ ਭੇਦ ਝੂਠ ਸੱਚ ਸਭ ਤਰੀਕੇ ਨਾਲ ਸਰਕਾਰ ਲੈ ਕੇ ਆਉਣੀ ਆ, ਇਹਨਾਂ ਨੂੰ ਇਹ ਆ ਵੀ ਜਿਹੜਾ ਪੰਜਾਬ ਦੇ ਟੈਕਸ ਦਾ ਪੈਸਾ ਅਸੀਂ ਦਿੱਲੀ ਨੂੰ ਲੈ ਜਾਵਾਂਗੇ। ਇਹ ਕਦੇ ਵੀ ਸੰਭਵ ਨਹੀਂ ਹੁੰਦਾ। ਪੰਜਾਬ ਦੇ ਲੋਕ ਅੱਜ ਜਾਣ ਚੁੱਕੇ ਨੇ। ਤੁਸੀਂ 4.5 ਲੱਖ ਕਰੋੜ ਤੋਂ ਉੱਪਰ ਦਾ ਕਰਜ਼ਾ ਪੰਜਾਬ ਦੇ ਸਿਰ ਕਰਤਾ। ਤੁਸੀਂ ਕਹਿੰਦੇ ਸੀ ਇਹ ਲੋਕਾਂ ਨੂੰ, ਇਹ ਸਰਕਾਰਾਂ ਨੂੰ ਪੈਸੇ ਨਹੀਂ ਵਰਤਣੇ ਆਉਂਦੇ, ਹੜ੍ਹਾਂ ਦਾ ਬਹੁਤ ਪੈਸਾ ਪਿਆ। ਅੱਜ ਸੀਐਮ ਸਾਹਿਬ ਤੁਸੀਂ ਡਰਿਪ ਲਵਾ ਕੇ ਬੈਠ ਗਏ, ਕਿੱਥੇ ਗਿਆ ਉਹ ਪੈਸਾ ਜਿਹੜਾ ਤੁਸੀਂ ਕਹਿੰਦੇ ਸੀ ਸਾਨੂੰ ਵਰਤਣਾ ਆਉਂਦਾ, ਸਾਨੂੰ ਪਤਾ? ਖੰਨਾ ਹਲਕੇ ਦਾ ਇੱਕ ਪਿੰਡ ਦੱਸ ਦਿਓ ਜਿਹਨੂੰ 5 ਲੱਖ ਰੁਪਈਆ ਦਿੱਤਾ ਹੋਵੇ। ਤੁਸੀਂ ਆਪਣੇ ਚੈਨਲ ਤੇ ਪੰਚਾਇਤ ਮੰਤਰੀ ਸਾਹਿਬ ਨੂੰ ਪੁੱਛ ਲਿਓ ਵੀ ਇੱਕ ਪਿੰਡ ਦੱਸ ਦਿਓ ਜਿਹਨੂੰ ਤੁਸੀਂ 5 ਲੱਖ ਰੁਪਈਆ ਦਿੱਤਾ ਹੋਵੇ। ਕੋਈ ਖੰਨੇ ਦਾ ਪਿੰਡ ਹੈ ਨਹੀਂ, ਕਿਸੇ ਪੰਚਾਇਤ ਦਾ ਕੰਮ ਨਹੀਂ ਚੱਲਦਾ। ਸਰਪੰਚ ਅੱਜ ਤਰਾਹ ਤਰਾਹ ਕਰ ਰਹੇ ਨੇ, ਸਰਪੰਚਾਂ ਨੂੰ ਦੇਣ ਨੂੰ ਇਹਨਾਂ ਕੋਲੇ ਧੇਲਾ ਹੈ ਨਹੀਂ। ਇਸ ਲਈ ਇਹ ਜਿਹੜੀਆਂ ਗੱਡੀਆਂ ਨੇ ਇਹ ਬਹੁਤੀ ਦੇਰ ਨਹੀਂ ਰਹਿੰਦੀਆਂ। ਜਿਹੜਾ ਇਹ ਪਰਮਾਤਮਾ ਨੇ ਤੁਹਾਨੂੰ ਬਹੁਤ ਬਲ ਦਿੱਤਾ ਸੀ, ਤੁਹਾਨੂੰ ਐਮਐਲਏ ਲੋਕਾਂ ਨੇ ਚੁਣਿਆ, ਮਿਨਿਸਟਰ ਤੁਹਾਨੂੰ ਬਣਾਇਆ, ਪਰ ਅੱਜ ਤੁਸੀਂ ਜਦੋਂ ਭੁੱਲ ਗਏ ਨੇ, ਲੋਕ ਹੁਣ ਤੁਹਾਡੇ ਖਿਲਾਫ ਉੱਠ ਚੁੱਕੇ। ਦਿਖ ਨਹੀਂ ਰਹੇ ਧਰਨੇ ਮੰਤਰੀ ਜੀ ਨੂੰ, ਨਹੀਂ ਦਿਖ ਰਹੇ। ਅੱਜ ਮੰਤਰੀ ਜੀ ਦੇ ਆਲੇ ਦੁਆਲੇ ਜਿਹੜੇ ਹੋਰਾਂ ਪਾਰਟੀਆਂ ਤੋਂ ਆਏ ਹੋਏ ਲੋਕ ਜਿਹੜੇ ਛਾਵਾਂ ਕਰੀ ਬੈਠੇ ਨੇ, ਜਿਹੜੇ ਉਹਨਾਂ ਨੂੰ ਰੋਜ਼ ਜਿਹੜਾ ਚਾਨਣ ਦਿਖਾ ਰਹੇ ਨੇ। ਮੰਤਰੀ ਜੀ ਧਰਤੀ ਤੇ ਆਓ, ਲੋਕਾਂ ਦੀਆਂ ਆਵਾਜ਼ਾਂ ਸੁਣੋ, ਲੋਕ ਦੇਖੋ ਕੀ ਕਹਿੰਦੇ ਨੇ। ਲੋਕ ਤਰਾਹ ਤਰਾਹ ਕਰ ਰਹੇ ਨੇ, ਸੜਕਾਂ ਤੋਂ ਲੰਘਣਾ ਮੁਸ਼ਕਲ ਆ ਖੰਨੇ ਵਿਧਾਨ ਸਭਾ ਹਲਕੇ ਦੀਆਂ। ਆਹ ਰੋਡਾਂ ਤੇ ਦੇਖ ਲਓ ਕਿੰਨੇ ਕਿੰਨੇ ਟੋਏ ਪਏ ਨੇ, ਰੋਜ਼ ਟਾਇਰ ਪਾੜਦੇ ਨੇ। ਇੱਥੇ ਆਪਾਂ ਦੇਖਦੇ ਹਾਂ ਕਿਵੇਂ ਟਰੱਕ ਜਿਹੜਾ ਸਰੀਏ ਦਾ ਭਰਿਆ ਟਰੱਕ ਕਿਵੇਂ ਉਹ ਉੱਠ ਖੜਦਾ, ਉੱਲੜ ਜਾਂਦਾ। ਇਹ ਹਾਲਾਤ ਜਿਹੜੇ ਨੇ ਦਿਨੋਂ ਦਿਨ ਖਰਾਬ ਹੁੰਦੇ ਜਾ ਰਹੇ ਨੇ। ਦੇਖੋ, ਕਾਂਗਰਸ ਪਾਰਟੀ ਸਰਦਾਰ ਗੁਰਕੀਰਤ ਸਿੰਘ ਜੀ ਦੀ ਸਮੁੱਚੀ ਟੀਮ, ਜਿਵੇਂ ਵੀ ਸਾਡੇ ਜਿਹੜੇ ਸਾਥੀ ਨੇ, ਪ੍ਰਬੰਧਕ ਨੇ, ਜਿਵੇਂ ਕਹਿਣਗੇ ਅਸੀਂ ਹਾਜ਼ਰ ਹੋਵਾਂਗੇ, ਜਦੋਂ ਵੀ ਬੁਲਾਉਣਗੇ। ਸਾਡੇ ਵਰਕਰ ਹੈਪੀ ਜੀ ਵੀ ਖੜੇ ਨੇ, ਅਲੌੜ ਸਾਹਿਬ, ਹੁਸ਼ਿਆਰ ਮਾਹੀ ਜੀ ਖੜੇ ਨੇ, ਹੋਰ ਸਾਡੇ ਸੈਂਕੜੇ ਵਰਕਰ ਇੱਥੇ ਕਾਂਗਰਸ ਪਾਰਟੀ ਦੇ ਬੈਠੇ ਨੇ। ਅਸੀਂ ਵੀ ਜਦੋਂ ਬੁਲਾਉਣਗੇ ਅਸੀਂ ਵੀ ਹਾਜ਼ਰ ਹੋਵਾਂਗੇ। ਦਿਨ।